ਵੈਸੇ ਭਾਰਤ ਆਜ਼ਾਦ ਹੋਇਆਂ ਨੂੰ 78 ਸਾਲ ਬੀਤ ਚੁੱਕੇ ਆ, ਪਰ ਜ਼ਿਆਦਾਤਰ ਸ/ਮੱ.ਸਿ/ਆ.ਵਾਂ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਨੇ। ਦੇਸ਼ ਦੇ ਕੋਨੇ-ਕੋਨੇ ਵਿੱਚ ਸ/ਮੱ.ਸਿ/ਆ.ਵਾਂ ਦਾ ਪਸਾਰਾ, ਕਿਤੇ ਬੇਰੁਜ਼ਗਾਰੀ, ਰਿ/ਸ.ਵ.ਤਖੌ/ਰੀ, ਭਰੂਣ ਹੱਤਿਆ, ਬਲਾਤਕਾਰ, ਗੁੰ/ਡਾ.ਗ/ਰਦੀ, ਆਮ ਇਨਸਾਨਾਂ ਤੇ ਮਹਿੰਗਾਈ ਦਾ ਭਾਰ, ਦੋ ਡੰਗ ਦੀ ਰੋਟੀ ਲਈ ਗਰੀਬ ਲੋਕ ਤਰਸ ਰਹੇ ਨੇ। ਇਸ ਆਜ਼ਾਦੀ ਵਿੱਚ ਹਰ ਵਰਗ ਦੇ ਇਨਸਾਨ ਦੀ ਹਾਲਤ ਖ/ਸਤਾ ਹੈ। ਸਹੀ ਅਰਥਾਂ ਵਿੱਚ ਪੁੱਛੋ ਤਾਂ ਦੇਸ਼ ਅੱਜ ਵੀ ਆਜ਼ਾਦ ਨਹੀਂ ਹੋਇਆ। ਕਿਵੇਂ ਨਹੀਂ ਹੋਇਆ, ਕੁਛ ਲਿਖਿਆ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਣਾ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਨੇ। ਸਾਡਿਆਂ ਹੱਕਾਂ ਤੇ ਜਾਂਦੇ ਡਾਕੇ ਵੱਜਦੇ, ਦਸ ਨੌਹਾਂ ਦੀ ਕਮਾਈ ਏ ਨਾ ਕਿਸੇ ਤੋਂ ਮੰਗਦੇ। ਸਾਨੂੰ ਦਿਓ ਰੁਜ਼ਗਾਰ ਨਾ ਹੀ ਮੰਗਦੇ ਉਧਾਰ, ਰੱਦ ਡਿਗਰੀਆਂ ਪੈਸੇ ਵਾਲੇ ਲਾਏ ਆ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਆ। ਸਾਡੀ ਪਹੁੰਚੋਂ ਬਾਹਰ ਹੋ ਗਈ ਸਿੱਖਿਆ, ਸਾਡੀ ਪਹੁੰਚੋਂ ਬਾਹਰ ਹੋ ਗਈ ਸਿੱਖਿਆ, ਦੇਸ਼ ਹੈ ਮਹਾਨ ਕਿਤਾਬਾਂ ਵਿੱਚ ਲਿਖਿਆ। ਇਹ ਦੇਸ਼ ਨਾ ਮਹਾਨ ਕੱਢੀ ਜਨਤਾ ਦੀ ਜਾਨ, ਉਦੂੰ ਵੱਧ ਕੇ ਜ਼ੁਲਮ ਜ਼ਾਲਮਾਂ ਨੇ ਢਾਏ ਆ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਆ। ਚਾਰੇ ਪਾਸੇ ਬੋਲਬਾਲਾ ਰਿ/ਸ.ਵ.ਤਖੌ/ਰੀ ਦਾ, ਚਾਰੇ ਪਾਸੇ ਬੋਲਬਾਲਾ ਰਿ/ਸ.ਵ.ਤਖੌ/ਰੀ ਦਾ, ਪੈਸੇ ਬਿਨਾਂ ਅਫਸਰਾਂ ਘਰੇ ਮੋੜੀ ਦਾ। ਲੱਗਣ ਹਜ਼ਾਰਾਂ ਦੇ ਪੱਤੇ ਕੰਮ ਬਣਦੇ ਨੇ ਪੱਕੇ, ਲੱਗਣ ਹਜ਼ਾਰਾਂ ਦੇ ਪੱਤੇ ਕੰਮ ਬਣਦੇ ਨਾ ਪੱਕੇ, ਐਵੇਂ ਕਰ ਕਰ ਲੋਕੀ ਇਹਨਾਂ ਨੇ ਸਤਾਏ ਆ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਆ। ਦੇਸ਼ ਦੀ ਜਵਾਨੀ ਨਸ਼ਿਆਂ 'ਚ ਗਾਲਤੀ, ਦੇਸ਼ ਦੀ ਜਵਾਨੀ ਨਸ਼ਿਆਂ 'ਚ ਗਾਲਤੀ, ਚੁੱਲ੍ਹਿਆਂ 'ਚ ਹੁਣ ਨਹੀਂ ਅੱਗ ਬਾਲਦੀ। ਕਿਸਾਨ ਹੋ ਗਏ ਕਰਜ਼ਾਈ, ਜਿੰਦ ਜਾਂਦੇ ਨੇ ਮੁਕਾਈ, ਕਈ ਘੁੱਟ ਜ਼ਹਿਰ ਰੱਸੇ ਗਲਾਂ ਵਿੱਚ ਪਾਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫਿਰ ਆਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ। ਲੁੱਟ ਲੁੱਟ ਲੋਕਾਂ ਨੂੰ ਇਹ ਸਾਹੂਕਾਰ ਬਣ ਗਏ, ਲੁੱਟ ਲੁੱਟ ਲੋਕਾਂ ਨੂੰ ਇਹ ਸਾਹੂਕਾਰ ਬਣ ਗਏ, ਇਹਨਾਂ ਬਾਹਰਲਿਆਂ ਦੇਸਾਂ 'ਚ ਬਾਜ਼ਾਰ ਬਣ ਗਏ। ਸਾਡੇ ਟੈਕਸਾਂ ਦਾ ਪੈਸਾ ਪਿਆ ਬਾਹਰਲਿਆਂ ਦੇਸਾਂ, ਸਵਿਸ ਬੈਂਕਾਂ ਵਿੱਚ ਚੱਕ ਚੱਕ ਪਾਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫਿਰ ਆਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ। ਵਿੱਚ ਚੌਂਕ ਮਜ਼ਦੂਰਾਂ ਦੀ ਲੱਗਦੀ ਆ ਮੰਡੀ, ਵਿੱਚ ਚੌਂਕ ਮਜ਼ਦੂਰਾਂ ਦੀ ਲੱਗਦੀ ਆ ਮੰਡੀ, ਦਿਨੋਂ ਦਿਨ ਗਰੀਬ ਦੀ ਹਾਲਤ ਮੰਦੀ। ਰੋਟੀ ਖਾਂਦੇ ਇੱਕ ਟਾਈਮ ਦੀ, ਇਹ ਕਰਦੇ ਨਾ ਰਹਿਮ ਜੀ, ਲੀਡਰਾਂ ਵਿਦੇਸੀ ਖਾਣੇ ਖਾਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫੇਰ ਆਏ ਨੇ। ਦਿਨ ਹੀ ਦਿਹਾੜੇ, ਦਿਨ ਹੀ ਦਿਹਾੜੇ ਜਬਰ ਜਨਾਹ ਹੁੰਦੇ ਨੇ, ਰੋਕ ਨਹੀਂ ਇਹਨਾਂ ਨੂੰ ਤਾਂ ਸਾਫ਼ ਰਾਹ ਹੁੰਦੇ ਨੇ। ਨਾ ਔਰਤ ਸੁਰੱਖਿਆ ਟੀਵੀ ਵਾਲਿਆਂ ਨਾ ਦੱਸਿਆ, ਗੋਦੀ ਮੀਡੀਆ। ਨਾ ਔਰਤ ਸੁਰੱਖਿਆ ਟੀਵੀ ਵਾਲਿਆਂ ਨਾ ਦੱਸਿਆ, ਦੇਸ਼ ਰਾਖਿਆਂ ਕਲੇਮ ਇਹਨਾਂ ਤੇ ਹੀ ਲਾਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫਿਰ ਆਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ? ਰੂਹ ਕਰਲਾਵੇ, ਰੂਹ ਕਰਲਾਵੇ ਵੇਖ ਹਾਲ ਦੇਸ਼ ਦਾ, ਨਿਹਾਲਗੜ੍ਹ ਵਾਲਾ ਨਾ ਜ਼ਮੀਰ ਵੇਚਦਾ। ਰੂਹ ਕਰਲਾਵੇ ਵੇਖ ਹਾਲ ਦੇਸ਼ ਦਾ, ਨਿਹਾਲਗੜ੍ਹ ਵਾਲਾ ਨਾ ਜ਼ਮੀਰ ਵੇਚਦਾ। ਪਾਓ ਉਸ ਨੂੰ ਵੋਟ ਜੀਹ 'ਚ ਹੋਵੇ ਨਾ ਕੋਈ ਖੋਟ। ਪਾਓ ਉਸ ਨੂੰ ਵੋਟ ਜੀਹ 'ਚ ਹੋਵੇ ਨਾ ਕੋਈ ਖੋਟ। ਵੋਟਾਂ ਵੇਲੇ ਬਣਦੇ ਇਹ ਸਭ ਦੁੱਧ ਨਹਾਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ, ਕੱਢੇ ਗੋਰੇ ਅੰਗਰੇਜ਼ ਕਾਲੇ ਫਿਰ ਆਏ ਨੇ। ਕੌਣ ਕਹਿੰਦਾ ਹੈ ਆਜ਼ਾਦ ਹੋਇਆ ਦੇਸ਼ ਨੂੰ? ਸੋ ਸਾਡੇ ਭਾ ਦੀ ਆਜ਼ਾਦੀ ਨਹੀਂ, ਸਾਡਾ 84 ਵੇਲੇ ਕੀ ਹਾਲ ਹੋਇਆ ਸਾਰਿਆਂ ਨੂੰ ਪਤਾ, ਭਲੀ ਭਾਂਤ ਪਤਾ। ਗੱਲਬਾਤ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, ਮਿਹਰਬਾਨੀ।